ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pooni house ਦੇ ਵਿੱਚ। ਆਸ ਕਰਦਾ ਸਭ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਆ। ਤੇ ਅੱਜ ਆ ਜੀ ਦਿਨ ਸ਼ੁੱਕਰਵਾਰ, ਦੁਪਹਿਰ ਦਾ ਟਾਈਮ ਆ। ਅਸੀਂ ਲੱਗੇ ਸੀ ਚਾਹ ਬਣਾਉਣ ਤੇ ਅਚਾਨਕ ਮੇਰੀ ਕਲਾਸ ਫੈਲੋ ਦਾ ਫੋਨ ਆ ਗਿਆ ਤੇ ਅਸੀਂ ਆ ਰਹੇ ਹਾਂ। ਮੈਂ ਉਹਨੂੰ ਮਿਲੀ ਆ, ਯਾਨੀ ਜਦੋਂ ਦੇ ਪੜ੍ਹਦੇ ਸੀ ਉਦੋਂ ਦੀ ਕਦੀ ਮਿਲੀ ਨਹੀਂ, ਹੁਣ ਫਸਟ ਟਾਈਮ ਮਿਲਣ ਲੱਗੀ ਆ 30-32 ਸਾਲਾਂ ਬਾਅਦ। ਦੇਖਦੇ ਹਾਂ ਕਿੱਦਾਂ ਦਾ ਹੁੰਦਾ ਇੰਪ੍ਰੈਸ਼ਨ ਸਾਡਾ। ਠੀਕ ਹੈ।
ਕੀ ਫੋਨ ਕਰਨਾ ਤੂੰ?
ਮੈਂ ਆਉਂਗੀ।
ਜਾਣਦੀ ਤੈਨੂੰ ਮੈਂ।
ਆ ਜਾ।
ਮੂਹਰੇ ਲੰਘਦੀ ਇਹ। ਮੇਰੇ ਘਰ ਵੀਡੀਓ ਪਾਉਣੀ ਨੇ।
ਆ ਉੱਧਰ ਨੂੰ ਐਂਡ ਨੂੰ ਜਾ ਹੋਇਆ ਕਦੇ।
ਅੱਛਾ।
ਹਾਂ, ਗਏ ਨਹੀਂ ਕਦੇ।
ਅੱਛਾ।
ਕਿ ਹੁਣ ਇੱਧਰ ਨੂੰ ਚੱਲ ਜਾਈਦਾ ਆ।
ਅੱਛਾ, ਅੱਛਾ।
ਹਾਂ, ਲਗੇ ਨਹੀਂ ਵੀ ਇੱਧਰ।
ਅੱਛਾ। ਮੈਂ ਵੀ ਜਾਣ ਲੱਗ ਪਈ।
ਜਾਣ ਲੱਗ ਪਈ, ਮੈਨੂੰ ਤਾਂ ਮੈਂ ਕਹਿੰਦੀ।
ਨਵਨੀਤ, ਅੱਜ ਮੰਮੀ ਹੁਣਾਂ ਦੇ ਫਰੈਂਡਸ ਆਏ ਸੀ। ਜਦੋਂ ਅਰਮਾਨ ਆਇਆ, ਅਰਮਾਨ ਕਹਿੰਦਾ ਮੈਨੂੰ ਲੱਗਾ ਖਰੇ ਵਾਈਫਾਈ ਵਾਲੇ ਆ।
ਮੈਂ ਪਹਿਲਾਂ ਉਹ ਵੀ ਨਹੀਂ ਕਰਦੀ ਵਾਈਫਾਈ ਵਾਲੇ ਆ।
ਉਹ ਵਾਈਫਾਈ ਵਾਲੇ ਆਏ ਨਹੀਂ ਹੈਗੇ।
ਮੈਂ ਕੱਲਾ ਕੱਲਾ ਰੂਮ ਚੈੱਕ ਕਰਦੀ ਸੀ, ਇੱਥੇ ਲੱਗਾ ਹੋਊਗਾ, ਇੱਥੇ ਲੱਗਾ ਹੋਊਗਾ।
ਆਹੋ, ਆਏ ਨਹੀਂ। ਕੱਲ੍ਹ ਕਹਿੰਦੇ, ਪਰਸੋਂ ਕਹਿੰਦੇ ਸੀ ਕੱਲ੍ਹ ਨੂੰ ਆਵਾਂਗੇ, ਕੱਲ੍ਹ ਕਹਿੰਦੇ ਸੀ ਕੱਲ੍ਹ ਨੂੰ।
ਚੱਕਿਆ ਹੀ ਨਹੀਂ ਜੀ ਫੋਨ ਨੂੰ ਨਹੀਂ।
ਅੱਜ ਸਗੋਂ ਜਿਹੜੇ ਪ੍ਰਾਹੁਣੇ ਆਏ ਸੀ ਅਰਮਾਨ, ਉਹਨਾਂ ਨੂੰ ਕਹੀ ਜਾਵੇ।
ਹਾਂ, ਆਰਤੀ ਸੁਣਨੀ ਤਾਂ ਗੁਰਦੁਆਰੇ।
ਅੱਜ ਪਾਠ ਵੀ ਰੱਖਿਆ ਹੋਇਆ, ਪਤਾ ਸਪੀਕਰ ਤਾਂ
ਪਤਾ ਲੱਗਾ ਹੁਣ ਮਾੜਾ ਜਿਹਾ ਸੁਣਦਾ।
ਕੱਲ੍ਹ ਨੂੰ ਚੱਲਾਂਗੇ, ਠੀਕ ਆ?
ਮੈਨੂੰ ਵੀ ਹੁਣੇ ਸੁਣਿਆ।
ਨਹੀਂ, ਰੋਟੀ ਤਾਂ ਹਾਲੇ ਪੱਕੀ ਨਹੀਂ, ਤੁਸੀਂ ਆ ਹੁਣੇ ਲੱਗ ਪਏ।
ਮੈਂ ਕਿਹਾ ਦਾਲ ਦਾ ਸਵਾਦ ਹੈ।
ਸਵਾਦ ਹੈ? ਅੱਜ ਕਾਹਲੀ ਕਾਹਲੀ ਬਣਾਈ ਆ, ਪ੍ਰਾਹੁਣੇ ਆ ਗਏ, ਫਿਰ ਬਾਅਦ ਵਿੱਚ ਤਿਆਰ ਕੀਤੀ ਨਾ, ਉਸ ਵੇਲੇ ਬਣਾ ਲੈਣੀ ਹੁੰਦੀ ਆ। ਅਰਮਾਨ ਦੀ ਹਟ ਜਾ, ਹਟ ਜਾ, ਅੱਛਾ, ਬਜੰਤਰ ਹੋ ਜਾਣਾ ਤੇਰਾ।
ਕੱਲ੍ਹ ਨੂੰ ਮੇਰਾ ਲਾਸਟ ਪ੍ਰੈਕਟੀਕਲ, ਫਿਰ ਮੈਂ ਫ੍ਰੀ ਇੱਕ ਹਫ਼ਤੇ ਲਈ।
ਫਿਰ ਪੇਪਰ?
ਫਿਰ 9 ਤਰੀਕ ਤੋਂ ਪੇਪਰ।
ਇਹ ਕੀ ਮਤਲਬ?
ਇਹ ਕੀ ਮਤਲਬ?
ਇਹ ਕੀ ਮਤਲਬ ਆ? ਇਹ ਹੁਣ ਇਹੀ ਇੱਦਾਂ ਹੀ ਹੁੰਦੇ ਪੇਪਰ ਹੁਣ, ਉਹ ਜ਼ਮਾਨੇ ਆਏ ਗਏ। ਅੱਗੇ ਜਦੋਂ ਸਾਡੇ ਪੇਪਰ ਪੈਂਦੇ ਹੁੰਦੇ ਸੀਗੇ, ਪੇਪਰ ਪਹਿਲਾਂ ਹੁੰਦੇ ਸੀ, ਪ੍ਰੈਕਟੀਕਲ ਬਾਅਦ ਚ ਹੁੰਦੇ ਸੀ। ਤੁਹਾਡੇ ਪ੍ਰੈਕਟੀਕਲ ਪਹਿਲਾਂ ਹੁੰਦੇ, ਪੇਪਰ ਬਾਅਦ ਚ ਹੁੰਦੇ ਆ। ਵਾਹ, ਕਿਆ ਜ਼ਮਾਨਾ ਹੈ। ਸਾਡੇ ਦੇਖਿਆ ਮੈਡਮ ਕਿੰਨੇ ਚੰਗੇ ਸੀਗੇ।
ਲੱਗਦੇ ਨਹੀਂ ਸੀ ਮੈਡਮ ਹੋਊਗੇ।
ਹੁਣ ਮਾਹੌਲ ਇੱਦਾਂ ਦਾ ਹੋ ਗਿਆ। ਅੱਗੇ ਟੀਚਰ ਇਹਨਾਂ ਤੋਂ ਤਾਂ ਡਰੀਦਾ ਬਹੁਤ ਹੁੰਦਾ ਸੀ ਅਸੀਂ। ਹਿੰਦੀ ਪੜ੍ਹਾਉਂਦੇ ਸੀਗੇ, ਬਹੁਤ ਨਾਈਸ ਆ। ਮੇਰੇ ਦੋ ਟੀਚਰ ਆ ਗਏ ਜੀ ਸਾਡੇ ਘਰ। ਇਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਵੀ ਅਸੀਂ ਕਿੱਦਾਂ ਦੇ ਸਟੂਡੈਂਟ ਰਹੇ ਹੋਵਾਂਗੇ ਨਾ। ਕਿੰਨੇ ਹੋਣਹਾਰ ਹੀ ਹੈ।
ਹੋਣਹਾਰ।
ਟੀਚਰ ਆ ਕੇ ਇੰਨਾ ਪਿਆਰ ਕਰਦੇ ਆ। ਉੱਧਰ ਬਲਜਿੰਦਰ ਮਾਨ ਜੀ ਆਏ ਆ ਸਾਡੇ ਟੀਚਰ, ਉਹਨਾਂ ਨੇ ਕਿੰਨਾ ਤੁਹਾਡੇ ਸਾਹਮਣੇ ਸੀ ਵੀਡੀਓ ਵੀ ਬਣਾਈ ਆ। ਤੇ ਅੱਜ ਇਹਨਾਂ ਨੇ ਵੀਡੀਓ ਨਹੀਂ ਬਣਾਈ ਕਿਉਂਕਿ ਪਰਮਜੀਤ ਜੱਕਦੀ ਰਹੀ ਆ ਤੇ ਉਹ ਤਾਂ ਕਹਿੰਦੇ ਸੀ ਬਣਾ ਲਓ ਵੀਡੀਓ, ਥੋੜ੍ਹੀ ਜਿਹੀ ਬਣਾਈ ਹੈ ਜਾਣ ਲੱਗਿਆਂ ਦੀ। ਤੇ ਹਾਲੇ ਇੰਨੀ ਇਹਨਾਂ ਦੀ ਜੱਕ ਨਹੀਂ ਖੁੱਲ੍ਹੀ ਕਿ ਵੀਡੀਓ ਬਣਾਉਣ ਦੀ, ਆਪਣੇ ਘਰ ਦੀ ਘਰ ਦੀ ਬਣਾਈ ਦੀ ਆ। ਤੇ ਫੇਰ ਕਿਸੇ ਵੇਲੇ ਕਹਿੰਦੇ ਅਸੀਂ ਆਵਾਂਗੇ, ਫੇਰ ਬਣਾ ਲਿਓ। ਬਹੁਤ ਵਧੀਆ ਲੱਗਾ ਮੈਨੂੰ, ਸਾਡੇ ਟੀਚਰ ਆਏ ਆ, ਮੇਰੀਆਂ ਕਲਾਸ ਫੈਲੋ ਆਈਆਂ। ਇੱਕ ਤਾਂ ਜਿਹੜੇ ਮੇਰੀ ਕਲਾਸ ਫੈਲੋ ਸੀ, ਉਹ ਤਾਂ ਪਹਿਲਾਂ ਵੀ 3-4 ਸਾਲ ਤੋਂ ਮੈਨੂੰ ਮਿਲੇ ਆ, ਉਹਨਾਂ ਦਾ ਮੇਰੇ ਕੰਟੈਕਟ 'ਚ ਆ।
ਨੇੜੇ ਹੀ ਆ, ਉਹ ਤਾਂ ਸਾਡੇ ਰਹਿੰਦੇ।
ਨੇੜੇ ਉਹ ਵੀ ਨੇੜੇ ਆ, ਵੈਸੇ ਪਤਾ ਹੀ ਨਹੀਂ ਸੀ ਹੁੰਦਾ, ਜਿੱਦਾਂ ਕਹਿੰਦੇ ਆ ਕੰਧ ਪਿੱਛੇ ਪਰਦੇਸ, ਪਿੰਡ ਤਾਂ ਉਹਨਾਂ ਦਾ ਵੀ ਨੇੜੇ ਹੀ ਆ, ਪਰ ਪਤਾ ਹੀ ਹੁਣ ਲੱਗਾ ਆ। ਤੇ ਉਹ ਵੀ ਮੈਨੂੰ ਮਿਲੇ ਆ ਜੀ ਮੇਰੇ ਖਿਆਲ 30-32 ਸਾਲ ਬਾਅਦ ਫਸਟ ਟਾਈਮ। ਇਹ ਫਸਟ ਟਾਈਮ ਮੇਰੀ 30-32 ਸਾਲਾਂ ਬਾਅਦ। ਤੇ ਇੱਕ ਮੇਰੀ ਫਰੈਂਡ ਪਿਛਲੇ ਸਿਆਲ ਚ ਆਈ ਸੀ ਸਰਦੀਆਂ ਦੇ ਵਿੱਚ, ਪੰਮਾ ਉਹਦੀ ਵੀ ਫੋਟੋ ਐਡ ਕਰਕੇ ਵਿੱਚ ਪਾ ਦਈ ਹੈ ਬਿੰਦੂ ਦੀ, ਉਹ ਜਿਹਦਾ ਮੈਂ ਲੈਟਰ ਪੜ੍ਹਦੀ ਸੀਗੀ।
ਓਹੋ। ਬਿੰਦੂ ਇੱਕ ਹੋਰ ਨਹੀਂ ਸੀ?
ਰਮਨਦੀਪ, ਰਮਨਦੀਪ ਤਾਂ ਪਹਿਲਾਂ ਵੀ ਇੱਕ ਵਾਰ ਆਈ ਸੀ, ਉਹ ਜਦੋਂ ਉਹਨੂੰ ਤਾਂ ਹੋ ਗਿਆ 10-12 ਸਾਲ, ਉਦੋਂ ਵੀ ਇੱਕ ਵਾਰ ਸਾਡੇ ਘਰ ਆਏ ਸੀਗੇ ਰਮਨਦੀਪ ਤਾਂ। ਤੇ ਇਹ ਬਿੰਦੂ ਵੀ ਫਸਟ ਟਾਈਮ ਆਈ ਆ, ਇਹ ਵੀ 32-33 ਸਾਲਾਂ ਬਾਅਦ ਮੈਨੂੰ ਮਿਲੀ ਹੈ। ਇਹ ਪੜ੍ਹਦੇ ਉਦੋਂ ਇਹ ਪੜ੍ਹਦੀ ਦੀ ਮੈਰਿਜ ਹੋ ਗਈ ਸੀ, ਸਭ ਤੋਂ ਪਹਿਲਾਂ ਉਹਦੀ ਮੈਰਿਜ ਹੋਈ ਆ। ਇਹ ਮੈਨੂੰ ਲੱਗਦਾ ਨਾ ਉਹਦੇ ਕੋਈ ਬੇਟੇ ਦੇ ਕੋਈ ਬੇਬੀ ਹੋਇਆ, ਡੀਪੀ ਲਗਾਈ ਹੋ। ਮੈਂ ਹਲੇ ਉਹਨੂੰ ਪੁੱਛਿਆ ਨਹੀਂ, ਮੈਂ ਕੱਲ੍ਹ ਹੀ ਦੇਖੀ ਆ, ਮੈਨੂੰ ਯਾਦ ਹੀ ਨਹੀਂ, ਉਹਨੂੰ ਪੁੱਛਣਾ ਸੀਗਾ ਮੈਂ। ਬਿੰਦੂ ਦੇ ਡੀਪੀ ਲਾਈ ਉਹਨੇ, ਉਹਦੇ ਬੇਟੇ ਦੀ ਮੈਰਿਜ ਨੂੰ ਵੀ ਮੈਂ ਕਹਿੰਦੀ ਆ 2.5 ਸਾਲ ਹੋ ਗਏ ਆ। ਤੇ ਬਹੁਤ ਵਧੀਆ ਲੱਗਦਾ, ਮਿਲਿਆ ਕਰੋ ਜੀ ਆਪਣੇ ਪੁਰਾਣੇ ਫਰੈਂਡਸ ਨੂੰ, ਆਪਣੀ ਕਲਾਸ ਫੈਲੋ ਨੂੰ, ਤੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਆ। ਸਾਨੂੰ ਤਾਂ ਬਹੁਤ ਵਧੀਆ ਲੱਗਦਾ ਆ, ਅਸੀਂ ਤਾਂ ਚਾਹੁੰਦੇ ਰਹਿੰਦੇ ਵੀ ਪੁਰਾਣੀਆਂ ਸਹੇਲੀਆਂ ਮਿਲਣ, ਅਸੀਂ ਪੁਰਾਣੀਆਂ ਗੱਲਾਂ ਬਾਤਾਂ ਕਰੀਏ। ਉਹਨਾਂ ਨੂੰ ਵੀ ਬਹੁਤ ਵਧੀਆ ਲੱਗਾ ਮੈਨੂੰ ਮਿਲ ਕੇ, ਮੈਨੂੰ ਵੀ ਬਹੁਤ ਵਧੀਆ ਲੱਗਾ ਆ।
ਮਮਾ, ਵਿਪਨ ਅੰਕਲ ਵੀ ਤੁਹਾਡੇ ਕਲਾਸਮੇਟ ਸੀ?
ਵਿਪਨ ਨੂੰ ਵੀ ਕਹਿੰਦੇ ਸੀ ਉਹ ਫੋਨ ਕਰਨ ਨੂੰ, ਫਿਰ ਮੈਂ ਕਿਹਾ ਉਹ ਟੀਚਰ ਡਿਊਟੀ ਤੇ ਗਿਆ ਹੋਣਾ ਆ, ਤੇ ਆ ਤਾਂ ਸ਼ਾਇਦ ਜਾਂਦਾ, ਕਹਿੰਦੇ ਸੀ ਉਹਨੂੰ ਫੋਨ ਕਰ ਲਓ ਵਿਪਨ ਨੂੰ ਵੀ। ਤੇ ਮਿਲਦੇ ਰਹਿੰਦੇ ਆਪਣੇ ਕਲਾਸ ਫੈਲੋ ਸਾਰੇ, ਵਧੀਆ ਲੱਗਦਾ ਆ।
ਤੁਹਾਡੇ ਕਲਾਸ ਫੈਲੋ।
ਸਾਡੇ ਵੀ ਮਿਲਦੇ ਰਹਿੰਦੇ ਆ ਕਦੇ ਕਦੇ।
ਕਦੇ ਕਦੇ।
ਕਿਤੇ ਕਿਤੇ।
ਬਾਹਰ ਗਏ ਹੋ ਕੋਈ, ਇੱਥੇ ਆ ਘੁੰਮਣ ਕੋਈ ਕੰਮ ਕਾਰ ਕਰਕੇ ਮਿਲਦੇ ਹੀ ਰਹਿੰਦੇ, ਬਾਹਰਲੇ ਵੀ ਆਉਂਦੇ ਜਾਂਦੇ।
ਆਰਤੀ ਹੁੰਦੀ ਪਈ ਆ ਪਿੰਡ।
ਹੂੰ।
ਮੈਂ ਕਿਹਾ ਉਹੀ ਇੱਧਰ ਸਪੀਕਰ ਦਾ ਪਿੰਡ ਵੱਲ ਨੂੰ ਨਹੀਂ ਹੈਗਾ ਮੂੰਹ, ਪਿੰਡ ਵੱਲ ਨੂੰ ਮੂੰਹ ਇੱਧਰ ਨੂੰ ਨਹੀਂ ਹੈਗਾ।
ਬਿੰਦੇ ਨੂੰ ਕਿਹਾ ਉਹਨੂੰ ਇਹਨੂੰ ਵੀ ਕਰਦੇ ਸਪੀਕਰ ਦਾ ਮੂੰਹ, ਇੱਧਰ ਸਾਨੂੰ ਪਤਾ ਹੀ ਨਹੀਂ ਕਿ
ਕੱਲ੍ਹ ਨੂੰ ਦੇਖਦੇ ਆ, ਕੱਲ੍ਹ ਨੂੰ ਜਾ ਆਇਓ,
ਕੱਲ ਨੂੰ ਚਲਾਂਗੇ।
ਸਪੀਕਰ ਖੁੱਲ੍ਹਾ ਪਿਆ।
ਕੱਲ੍ਹ ਨੂੰ ਜਾ ਆਇਓ।
ਨਾਲੇ ਮੈਂ ਕੱਲ ਨੂੰ ਫ੍ਰੀ ਹੋ ਜਾਣਾ।
ਹੂੰ। ਅੱਜ ਫਿਰ ਰੋਟੀ ਕੌਣ ਬਣਾਊਗਾ?
ਜਿਹੜਾ ਰੋਜ਼ ਬਣਾਉਂਦਾ ਉਹੀ ਬਣਾਊਗਾ।
ਪਰਮਵੀਰ।
ਰੋਮੀ ਮਾਸੀ ਨੇ ਵੀ ਕਹਿ ਦਿੱਤਾ, ਕਹਿੰਦੇ ਪਰਮਵੀਰ ਤੋਂ ਕੰਮ ਬਹੁਤ ਕਰਾਉਂਦੇ ਆ।
ਹੂੰ। ਵਧੀਆ ਗੱਲ ਹੀ ਆ, ਵਧੀਆ ਗੱਲ ਹੈ। ਕੰਮ ਕਰਦੀ ਕਿ ਕੰਮ ਨਹੀਂ ਕਰਦੀ ਥੋੜੀ ਕਿਹਾ। ਤੈਨੂੰ ਤਾਂ ਮਾਣ ਹੋਣਾ ਚਾਹੀਦਾ ਆਪਣੇ ਤੇ।
ਮੰਮੀ, ਅੱਜ ਅਰਮਾਨ ਨੇ ਹੈ ਨਾ ਸਾਰੇ ਫੋਨਾਂ ਦਾ ਡਾਟਾ ਮੁਕਾਤਾ।
ਮੁਕਾਤਾ? ਮੈਂ ਸਵੇਰੇ ਨੂੰ ਖਿੱਚਦੀ ਸੀ, ਮੈਂ ਕਿਹਾ ਫੋਨ ਰੱਖ ਦੇ, ਡਾਟਾ ਮੁੱਕ ਜਾਣਾ। ਪਤਾ ਕੀ ਕਹਿੰਦਾ?
ਵਾਈਫਾਈ ਲੱਗਣਾ।
ਕਹਿੰਦਾ ਅੱਜ ਵਾਈਫਾਈ ਲੱਗ ਜਾਣਾ। ਉਹਨਾਂ ਨੇ ਕੱਲ ਕਿਹਾ ਵੀ ਸੀ ਕੱਲ ਨੂੰ ਲਾ ਦੇਵਾਂਗੇ। ਮੈਂ ਕਿਹਾ ਇਹ ਤਾਂ ਉਹ ਗੱਲ ਹੋਈ ਜਿੱਦਾਂ ਇੱਕ ਵਾਰ ਇੱਕ ਭਾਈ ਦੇ, ਪਤਾ ਤੁਹਾਨੂੰ ਇਸ ਗੱਲ ਦਾ, ਕੋਠੇ ਤੇ ਘਾਹ ਜੰਮ ਪਿਆ ਸੀ, ਉਹਨੇ ਕੀ ਕੀਤਾ ਸੀ? ਹੈਂ?
ਮੱਝ ਲੈ ਲਈ।
ਉਹਨੇ ਮੱਝ ਰੱਖ ਲਈ ਸੀ ਕੋਠੇ ਤੇ ਘਾਹ ਵੱਢ ਕੇ ਮੱਝ ਨੂੰ
ਆਪਣੇ ਪਿੰਡ ਦੀ ਗੱਲ ਆ?
ਲੈ ਲਾ, ਹੋਰ ਸੁਣ ਲਾ।
ਕਹਾਵਤ ਹੋ ਗਈ।
ਕਹਾਵਤ ਆ ਇਹ।
ਅੱਛਾ ਅੱਛਾ, ਹੁਣ ਸਾਡੇ ਪਿੰਡ ਦੀ ਗੱਲ ਕਰੇ।
ਵੀ ਲਾਹਾ ਜਿਹਾ ਹੁੰਦਾ ਆ ਵੀ ਪੱਠੇ ਕੋਠੇ, ਅੱਗੇ ਲੋਕਾਂ ਦੇ ਕੋਠੇ ਹੁੰਦੇ ਸੀ ਕੱਚੇ। ਮੈਂ ਵੀ ਦੇਖ, ਤੁਸੀਂ ਦੇਖਿਓ, ਤੁਸੀਂ ਵੀ ਦੇਖੇ ਹੋਣੇ, ਮੈਂ ਵੀ ਦੇਖਿਓ, ਬਹੁਤ ਹਰਾ ਹਰਾ ਜਿੱਦਾਂ ਭੂਕਾਂ ਨਹੀਂ ਹੁੰਦੀਆਂ ਨਾ, ਇਦਾਂ ਦਾ ਘਾਹ ਜੰਮਦਾ ਹੁੰਦਾ ਸੀ, ਐਨ ਹਰਾ, ਐਨ ਇੱਕੋ ਜਿਹਾ ਦਾ ਬੀਜਿਆ ਹੁੰਦਾ। ਤਾਂ ਭਾਈ ਕਹਿੰਦਾ ਵੀ ਸਾਡੇ ਕੋਠੇ ਤੇ ਘਾਹ ਬਹੁਤ ਹੈ, ਤਾਂ ਅਸੀਂ ਮੱਝ ਰੱਖ ਲਈਏ। ਜਾਣੀ ਉਹਦੇ ਲਾਲਚ 'ਚ ਉਹਦਾ ਇੱਕੋ ਟੋਕਰਾ ਹੋਣਾ ਸੀਗਾ। ਇੱਕ ਮੱਝ ਤੋਂ ਹੋਰ ਗੱਲ ਮੈਨੂੰ ਚੇਤੇ ਆਈ ਹਾਸੇ ਵਾਲੀ। ਹੁਣ ਉਹ ਨਾ ਪੁੱਛਿਓ ਕਿੱਥੇ ਦੀ ਆ। ਇੱਕ ਬਾਵਾ ਇੱਕ ਆਉਂਦਾ ਮੰਗਣ ਵਾਲਾ, ਇੱਕ ਬੁੜੀ ਦੇ ਘਰ ਮੰਗਣ ਵਾਲਾ ਆਉਂਦਾ ਤਾਂ ਆਟਾ ਮੰਗਣ ਅੱਗੇ ਬਹੁਤ ਆਉਂਦੇ ਹੁੰਦੇ ਸੀ ਨਾ, ਹੁਣ ਨਹੀਂ ਆਉਂਦੇ ਹੈਗੇ। ਆਟਾ ਮੰਗਣ
ਉਹ ਹਰੇ ਜਿਹੇ ਕੱਪੜੇ ਪਾ ਕੇ ਵੀਰਵਾਰ ਨੂੰ ਆਉਂਦਾ ਹੁੰਦਾ ਸੀ।
ਹੁਣ ਜਦੋਂ ਦਾ ਗੱਲ ਆ ਕੋਈ।
ਅੱਛਾ।
ਉਹਨੂੰ ਆਟਾ ਮੰਗਦਾ ਤਾਂ ਉਹ ਆਟਾ ਮੰਗਦੀ, ਉਹਦੀ ਮੱਝ ਹੁੰਦੀ ਅੰਦਰ, ਮੱਝ ਹੁੰਦੀ ਬੱਝੀ, ਉਹਨੂੰ ਕਹਿੰਦਾ, ਬੀਬੀ ਤੇਰੀ ਮੱਝ ਬਹੁਤ ਸੋਹਣੀ, ਮੱਝ ਬਹੁਤ ਭਾਰੀ ਆ। ਕਹਿੰਦੀ ਅੱਛਾ। ਤਾਂ ਉਹਦਾ ਗੇਟਾ ਦਾ ਰਾਹ ਛੋਟਾ ਛੋਟਾ ਹੁੰਦਾ ਗੇਟਾ। ਉਹਨੂੰ ਕਹਿੰਦਾ ਜੇ ਮਰ ਗਏ ਤਾਂ ਕੱਢਣੀ ਕਿੱਦਾਂ ਆ? ਸੁਣੀ ਇਹ ਗੱਲ ਤੁਸੀਂ? ਹੁਣ ਇਹ ਨਾ ਪੁੱਛ ਕਿਹੜੇ ਪਿੰਡ ਦੀ ਆ। ਡਾਂਗਾ।
ਔਰ ਰੋਟੀ
ਮੇਰਾ ਤਾਂ ਅੱਜ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਪਰਮਵੀਰ, ਮੇਰਾ ਤਾਂ ਜੀ ਨਹੀਂ ਕਰਦਾ ਜੀ ਰੋਟੀ ਖਾਣ ਨੂੰ, ਮੇਰੇ ਲਈ ਰਹਿਣ ਦੇ ਰੋਟੀ।
ਪਹਿਲਾਂ ਨਹੀਂ ਖਾਧਾ ਦੱਸ ਮੈਂ।
ਹੁਣ ਮੈਂ ਦੱਸਣ, ਏਦਾਂ ਕਰ ਫਿਰ ਦੋ ਸੁੱਕੀਆਂ ਰੋਟੀਆਂ ਰਹਿਣ ਦੇ ਪਈਆਂ, ਚੋਪੜੀ ਨਾ। ਜਰਾ ਕਿਤੇ ਭੁੱਖ ਲੱਗੀ ਤਾਂ ਮੈਂ ਖਾ ਲਵਾਂਗੀ, ਠੀਕ ਹੈ?
ਸੁੱਕੀਆਂ ਹੀ ਆ।
ਚੋਪੜੀ ਨਾ। ਅੱਛਾ, ਆ ਲੇਟ ਚਾਹ ਪਾਣੀ ਪੀਤਾ ਕਰਕੇ ਭੁੱਖ ਜਿਹੀ ਮਰ ਗਈ ਆ।